ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਦਿਨ ਤੁਹਾਡਾ ਸਾਰਿਆਂ ਦਾ ਬੇਹੱਦ ਜ਼ਿਆਦਾ ਸੋਹਣਾ ਗੁਜ਼ਰੇ। ਤੁਸੀਂ ਆਪਣੇ ਪਸੰਦ ਦੀਆਂ ਕੁਛ ਕੁ ਚੀਜ਼ਾਂ ਬਣਾ ਕੇ ਖਾ ਸਕੋ, ਪਸੰਦ ਦੀ ਕੋਈ ਕਿਤਾਬ ਪੜ੍ਹ ਸਕੋ, ਪਸੰਦ ਦੀ ਕੋਈ ਫਿਲਮ ਦੇਖ ਸਕੋ ਤੇ ਇਹ ਦਿਨ ਬੜਾ ਸੋਹਣਾ ਗੁਜ਼ਰੇ। ਅੱਜ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲੱਗੀ ਹਾਂ, ਉਸ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਚੀਜ਼ ਜਿਹੜੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ, ਤੇ ਉਹ ਮੈਂ ਸੋਚਿਆ ਕਿ ਮੈਂ ਹਰ Aitwaar ਹੀ ਕੁਛ ਨਾ ਕੁਛ ਇਹੋ ਜਿਹਾ ਸਾਂਝਾ ਕਰਿਆ ਕਰੂੰਗੀ ਵੀ ਜਿਹੜਾ ਕਿ ਮੈਂ ਇਸ ਹਫਤੇ 'ਚ ਸਿੱਖਿਆ। ਮੈਂ ਇਹ ਜਿਹੜਾ ਸ਼ੂਟ ਆ ਪ੍ਰੋਗਰਾਮ ਦਾ, ਇਹ ਅਸੀਂ ਆਪਣੇ ਘਰੇ ਇੱਕ ਕਮਰੇ 'ਚ ਕਰਦੇ ਹਾਂ, ਤੇ ਜਦੋਂ ਇਸ ਪ੍ਰੋਗਰਾਮ ਨੂੰ ਮੈਂ ਕਰਨ ਬਾਰੇ ਸੋਚਿਆ ਸੀਗਾ ਤਾਂ ਅਸੀਂ ਇਹ ਵੀ ਸੋਚਿਆ ਸੀਗਾ ਕਿ ਕਈ ਵਾਰੀ ਅਸੀਂ ਕਿਸੇ ਗੈਸਟ ਨੂੰ ਬੁਲਾ ਕੇ ਵੀ ਇੱਥੇ ਹੀ ਇੰਟਰਵਿਊ ਕਰ ਲਿਆ ਕਰਾਂਗੇ। ਤੇ ਜਦੋਂ ਮੈਂ ਇੱਦਾਂ ਸੋਚਣਾ ਸ਼ੁਰੂ ਕੀਤਾ ਵੀ ਘਰੇ ਅਸੀਂ ਕਿਸੇ ਗੈਸਟ ਨੂੰ ਬੁਲਾ ਕੇ ਵੀ ਸ਼ੂਟ ਕਰ ਸਕਦੇ ਹਾਂ, ਤਾਂ ਮੇਰੇ ਮਨ 'ਚ ਨਾ ਸਭ ਤੋਂ ਪਹਿਲਾ ਖਿਆਲ ਇਹੀ ਆਇਆ ਸੀਗਾ ਕਿ ਕੋਈ ਬੰਦਾ ਹੋਣਾ ਚਾਹੀਦਾ ਘਰੇ ਜਿਹੜਾ ਉਹਨਾਂ ਨੂੰ ਚਾਹ ਪਾਣੀ ਫੜਾ ਫੜਾ ਸਕੇ। ਜਿਵੇਂ ਆਪਾਂ ਹਮੇਸ਼ਾ ਹੀ ਕਹਿੰਦੇ ਹੁੰਦੇ ਨਾ ਵੀ ਜੇ ਤੁਸੀਂ ਤੁਹਾਡੇ ਕੋਲ ਕੋਈ ਗੈਸਟ ਆਇਆ ਤੇ ਤੁਸੀਂ ਉਹਨੂੰ ਇੰਟਰਵਿਊ ਕਰਨਾ ਤੇ ਫਿਰ ਤੁਸੀਂ ਉਹਨੂੰ ਚਾਹ ਪਾਣੀ ਫੜਾਉਂਦੇ ਚੰਗੇ ਨਹੀਂ ਲੱਗਦੇ। ਮੈਂ ਇੱਦਾਂ ਸੋਚ ਸੋਚਦੀ ਸੀਗੀ। ਤੇ ਉਸ ਤੋਂ ਕੁਝ ਕੁ ਦਿਨ ਪਹਿਲਾਂ ਹਜੇ ਇੱਦਾਂ ਦੀ ਗੱਲਬਾਤ ਚੱਲਦੀ ਹੋਈ ਪਈ ਸੀ, ਅਸੀਂ ਗੁਰਪ੍ਰੀਤ ਭੰਗੂ ਹੁਣਾਂ ਦੇ ਘਰੇ ਗਏ। ਮੈਂ ਪਹਿਲਾਂ ਵੀ ਇਹੋ ਜਿਹੇ ਬਹੁਤ ਸਾਰੇ ਲੋਕਾਂ ਨੂੰ ਮਿਲੀ ਹਾਂ ਵੀ ਜਿਹੜੇ ਆਪਣਾ ਕੰਮ ਆਪ ਕਰਦੇ ਨੇ। ਉਹਦੇ 'ਚੋਂ ਦਲੀਪ ਕੌਰ ਟਿਵਾਣਾ ਮੈਮ ਵੀ ਸੀਗੇ। ਉਹਨਾਂ ਦੇ ਘਰੇ ਜਦੋਂ ਵੀ ਤੁਸੀਂ ਜਾਓ ਤਾਂ ਉਹ ਆਪ ਜਿਹੜਾ ਚਾਹ ਪਾਣੀ ਆ ਕਈ ਵਾਰ ਤੁਹਾਨੂੰ ਆਪ ਹੀ ਬਣਾ ਕੇ ਫੜਾਉਂਦੇ ਸੀਗੇ। ਤੇ ਜਦੋਂ ਅਸੀਂ ਗੁਰਪ੍ਰੀਤ ਭੰਗੂ ਮੈਮ ਦੇ ਘਰੇ ਗਏ ਤਾਂ ਉਹਨਾਂ ਨੇ ਮਤਲਬ ਸਾਨੂੰ ਪਾਣੀ ਤੋਂ ਲੈ ਕੇ ਚਾਹ ਤੱਕ ਜੋ ਵੀ ਸਾਨੂੰ ਖਵਾਇਆ ਪਿਆ, ਸਾਰਾ ਕੁਛ ਉਹਨਾਂ ਨੇ ਆਪ ਬਣਾਇਆ। ਉਹਨਾਂ ਦੇ ਘਰ ਸਿਰਫ ਇੱਕ ਝਾੜੂ ਪੋਚੇ ਵਾਲੀ ਆਉਂਦੀ, ਉਹ ਸਾਰਾ ਕੰਮ ਆਪਣਾ ਆਪ ਆਪ ਕਰਦੇ ਨੇ। ਸ਼ਾਇਦ ਸੁਣਨ ਵਾਲਿਆਂ ਨੂੰ ਲੱਗੂਗਾ ਕਿ ਇਹ ਕਿੱਡੀ ਕੁ ਵੱਡੀ ਗੱਲ ਆ, ਦੁਨੀਆ ਦੇ ਬਥੇਰੇ ਲੋਕ ਨੇ ਜਿਹੜਾ ਆਪਣਾ ਕੰਮਕਾਰ ਆਪ ਹੀ ਕਰਦੇ ਨੇ। ਪਰ ਮੈਂ ਇਹ ਉਹਨਾਂ ਲੋਕਾਂ ਲਈ ਦੱਸ ਰਹੀ ਹਾਂ ਕਿ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਵੀ ਜਦੋਂ ਸ਼ੋਹਰਤ ਮਿਲਦੀ ਹੈ ਤਾਂ ਲੋਕਾਂ ਨੂੰ ਲੱਗਦਾ ਕਿ ਵੀ ਇਹ ਤਾਂ ਆਪਣੇ ਕੰਮਕਾਰ ਛੱਡੀ ਬੈਠੇ ਨੇ, ਹੈ ਨਾ, ਮਤਲਬ ਇਹਨਾਂ ਦੇ ਤਾਂ ਘਰੇ ਬੜੇ ਸਾਰੇ ਨੌਕਰ ਚਾਕਰ ਹੋਣਗੇ। ਤੇ ਮੈਨੂੰ ਇਹ ਚੀਜ਼ ਲੱਗੀ ਵੀ ਦੁਨੀਆ 'ਚ ਕਦੇ ਵੀ ਤੁਸੀਂ ਆਪਣੇ ਅਹੁਦੇ ਨਾਲ ਵੱਡੇ ਨਹੀਂ ਹੁੰਦੇ। ਜਦੋਂ ਵੀ ਤੁਹਾਨੂੰ ਕਿਸੇ ਤੋਂ ਕੁਛ ਚੰਗਾ ਸਿੱਖਣ ਨੂੰ ਮਿਲਦਾ ਏ ਤਾਂ ਤੁਹਾਨੂੰ ਉਹ ਸਿੱਖ ਲੈਣਾ ਚਾਹੀਦਾ। ਤੇ ਮੈਨੂੰ ਵੀ ਇਹੀ ਲੱਗਿਆ, ਮੈਂ ਕਿਹਾ ਵੀ ਜੇ ਉਹ ਕਰ ਸਕਦੇ ਆ, ਮੈਂ ਤਾਂ ਕੁਛ ਵੀ ਚੀਜ਼ ਨਹੀਂ ਹੈਗੀ। ਤੇ ਮੈਂ ਇਹੀ ਚੀਜ਼ ਅਪਣਾਈ ਆ ਵੀ ਜਿਹਦੀ ਤੁਹਾਨੂੰ ਲੋੜ ਨਹੀਂ ਹੈਗੀ ਉਹਨੂੰ ਤੁਸੀਂ ਮਤਲਬ ਜੇ ਤੁਹਾਨੂੰ ਕੰਮਕਾਰ ਵਾਲੇ ਬੰਦੇ ਦੀ ਸੱਚੀ ਲੋੜ ਨਹੀਂ ਹੈਗੀ, ਤੁਸੀਂ ਆਪਣੇ ਘਰ ਦਾ ਸਾਰਾ ਕੰਮ ਆਪ ਕਰ ਸਕਦੇ ਹੋ, ਤਾਂ ਉਹਦੇ 'ਚ ਤੁਹਾਨੂੰ ਸ਼ਰਮ ਨਹੀਂ ਮੰਨਣੀ ਚਾਹੀਦੀ। ਤੇ ਇਹ ਜਿਹੜੀ ਇੱਕ ਛੋਟੀ ਜਿਹੀ ਚੀਜ਼ ਆ, ਇਸ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਤੇ ਹੁਣ ਆਪਾਂ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ।
ਅਤੇ ਉਹ ਹੈਗੀਆਂ ਨੇ ਸਾਡੀਆਂ ਕੁੜੀਆਂ। ਅਸ ਉਹ 'ਚ ਅਸੀਂ ਵੀ ਹਾਂ। ਚਲੋ ਜੇ ਮੈਂ ਹੁਣ ਆਪਣੇ ਆਪ ਨੂੰ ਕੁੜੀ ਕਹੂੰਗੀ ਤਾਂ ਲੋਕ ਕਹਿਣ ਲੱਗ ਜਾਂਦੇ ਆ ਕਿ ਤੁਸੀਂ ਤਾਂ ਮਤਲਬ ਚਾਲੀ ਸਾਲ ਦੇ ਹੋ ਗਏ, ਹੁਣ ਵੀ ਆਪਣੇ ਆਪ ਨੂੰ ਤੁਸੀਂ ਕੁੜੀਆਂ 'ਚ ਗਿਣਦੇ ਹੋ, ਹੈ ਨਾ। ਅਤੇ ਕੁੜੀਆਂ 'ਤੇ ਗੱਲਬਾਤ ਮੈਂ ਇਹ ਕਰਨੀ ਸੀਗੀ ਵੀ ਪਿਛਲੇ ਪੰਜ ਛੇ ਸਾਲ ਤੋਂ ਅਸੀਂ ਵੀ ਜਦੋਂ ਸ਼ੂਟ ਕਰਦੇ ਹਾਂ ਨਾ, ਤਾਂ ਮਜਬੂਰੀਆਂ ਹੁੰਦੀਆਂ ਨੇ ਕਿ ਬਹੁਤ ਵਾਰੀ ਸਾਨੂੰ ਬਾਹਰ ਹੀ ਖਾਣਾ ਖਾਣਾ ਪੈਂਦਾ ਅਤੇ ਜਾਂ ਕਈ ਵਾਰ ਵਕਤ ਨਹੀਂ ਹੁੰਦਾ ਕਿ ਸਵੇਰੇ ਤੁਸੀਂ ਛੇਤੀ ਜਾ ਰਹੇ ਹੋ, ਤੁਸੀਂ ਆਪਣਾ ਕੁਛ ਖਾਣ ਨੂੰ ਬਣਾ ਸਕੋ ਜਾਂ ਨਾਲ ਕੁਛ ਲੈ ਕੇ ਜਾ ਸਕੋ। ਅਤੇ ਜਦੋਂ ਅਸੀਂ ਘਰੇ ਰਹਿੰਦੇ ਹਾਂ, ਬਹੁਤ ਸਾਰੀਆਂ ਜ਼ਿੰਮੇਵਾਰੀਆਂ 'ਚ ਵੰਡੇ ਹੁੰਦੇ ਹਾਂ, ਤਾਂ ਜਿਹੜੀਆਂ ਕੁੜੀਆਂ ਨੇ ਨਾ, ਉਹ ਕਦੇ ਆਪਣੀ ਸਿਹਤ ਦਾ ਖਿਆਲ ਨਹੀਂ ਕਰਦੀਆਂ। ਬੰਦਿਆਂ ਦੇ ਮੁਕਾਬਲੇ ਅਸੀਂ ਕਹਿੰਦੇ ਹਾਂ ਵੀ ਜਨਾਨੀਆਂ ਨੇ ਜਿਹੜੀਆਂ ਉਹ ਛੇਤੀ ਬੁੱਢੀਆਂ ਹੋ ਜਾਂਦੀਆਂ ਨੇ। ਉਹਦਾ ਰੀਜ਼ਨ ਇਹ ਨਹੀਂ ਹੁੰਦਾ ਕਿ ਵੀ ਸਾਡੀ ਬਾਡੀ ਸਟਰੋਂਗ ਨਹੀਂ ਹੈਗੀ ਜਾਂ ਫਿਰ ਜਨੈਟਿਕਲੀ ਅਸੀਂ ਬੰਦਿਆਂ ਵਰਗੇ ਨਹੀਂ ਹੈਗੇ, ਮਤਲਬ ਜਿਵੇਂ ਉਹਨਾਂ ਨੂੰ ਜਿਹੜੀ ਹੈਲਥ ਮਿਲੀ ਆ ਜਨੈਟਿਕਲੀ ਉਹ ਸਾਨੂੰ ਨਹੀਂ ਮਿਲੀ। ਉਹਦਾ ਰੀਜ਼ਨ ਇਹ ਹੁੰਦਾ ਕਿ ਬਈ ਕੁੜੀਆਂ ਨੇ ਨਾ ਜਿਹੜੀਆਂ, ਉਹ ਸੱਚੀ ਬਹੁਤ ਜ਼ਿਆਦਾ ਇਹ ਸੋਚਦੀਆਂ ਨੇ ਕਿ ਵਿਆਹ ਹੋ ਗਿਆ, ਹੁਣ ਸਾਨੂੰ ਕਿਹਨੇ ਵੇਖਣਾ। ਮਤਲਬ ਸਾਡੇ ਅੰਦਰ ਇਹ ਇੱਕ ਚੀਜ਼ ਆ ਨਾ ਜਿਹੜੀ ਉਹ ਕੁੱਟ-ਕੁੱਟ ਕੇ ਭਰੀ ਹੋਈ ਆ ਕਿ ਵਿਆਹ ਹੋ ਗਿਆ, ਸਾਨੂੰ ਕਿਹਨੇ ਵੇਖਣਾ। ਆਪਾਂ ਹੱਸਦੇ ਹਾਂ ਨਾ ਵੀ ਕੁੜੀਆਂ ਬਿਊਟੀ ਪਾਰਲਰਸ 'ਤੇ ਜਾ ਰਹੀਆਂ ਨੇ, ਇੰਨਾ ਮੇਕਅਪ ਕਰ ਰਹੀਆਂ ਨੇ। ਉਹਨਾਂ ਦੇ ਅੰਦਰ ਸੋਹਣੇ ਹੋਣ ਦੀ ਇੱਛਾ ਬਹੁਤ ਹੁੰਦੀ ਆ, ਪਰ ਸੋਹਣੇ ਹੋਣ ਦਾ ਜਿਹੜਾ ਉਚੇਚ ਆ ਉਹ ਨਹੀਂ ਉਹ ਕਦੇ ਕਰਦੀਆਂ। ਉਹਦੇ 'ਚ ਮੈਂ ਵੀ ਹਾਂ, ਮੈਂ ਆਪਣੇ ਆਪ ਨੂੰ ਰੱਖਦੀ ਹਾਂ। ਵੈਸੇ ਤਾਂ ਮੈਂ ਹਮੇਸ਼ਾ ਸੋਚਦੀ ਹੁੰਦੀ ਹਾਂ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਬੰਦੇ ਦੀ ਦਿੱਖ ਕਿਵੇਂ ਦੀ ਆ, ਕਿਸੇ ਦੇ ਕੱਪੜੇ ਕਿਵੇਂ ਦੇ ਨੇ। ਮੈਨੂੰ ਫਰਕ ਪੈਂਦਾ ਹੁੰਦਾ ਕਿ ਉਹ ਬੰਦੇ ਕੋਲ ਕੁਆਲਿਟੀ ਕੀ ਆ ਜਿਹੜੀ ਤੁਹਾਨੂੰ ਖਿੱਚ ਲਵੇ ਆਪਣੇ ਵੱਲ, ਜਿਹੜੀ ਤੁਹਾਨੂੰ ਉਹਦੇ ਨਾਲ ਗੱਲ ਕਰਨ ਲਈ ਮਜਬੂਰ ਕਰ ਦੇਵੇ। ਪਰ ਸੋਹਣੇ ਹੋਣ ਦੇ ਨਾਲ ਨਾਲ ਫਿੱਟ ਹੋਣਾ ਜਾਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਵੀ ਕੁੜੀਆਂ ਕਈ ਵਾਰ ਭੁੱਲ ਜਾਂਦੀਆਂ ਨੇ। ਅਤੇ ਮੈਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਿਛਲੇ ਇੱਕ ਮਹੀਨੇ ਤੋਂ ਚੇਂਜ ਕੀਤੀਆਂ, ਮੈਨੂੰ ਬਹੁਤ ਜ਼ਿਆਦਾ ਉਹਨਾਂ ਚੀਜ਼ਾਂ ਨਾਲ ਚੰਗਾ ਮਹਿਸੂਸ ਹੋਇਆ। ਅਤੇ ਮੈਂ ਜਦੋਂ ਵੀ ਕਿਸੇ ਨਾਲ ਗੱਲਾਂ ਬਾਤਾਂ ਕਰਦੀ ਹਾਂ ਨਾ, ਤਾਂ ਇਹ ਕੁੜੀਆਂ ਨਾਲ ਖਾਸ ਕਰਕੇ, ਸਾਡੀ ਇੱਕ ਆਪਣੀ ਫੈਮਿਲੀ ਦੀ ਕੁੜੀ ਆ, ਆਸਟ੍ਰੇਲੀਆ ਰਹਿੰਦੀ ਆ, ਅਤੇ ਇੱਕ ਵਾਰੀ ਅਸੀਂ ਇੱਦਾਂ ਹੀ ਫੋਨ 'ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਉਹ ਵੀ ਉੱਧਰ ਕੰਮ ਕਰਦੀ ਆ। ਉਹ ਮੈਨੂੰ ਕਹਿੰਦੀ ਕਿ ਭਾਬੀ, ਮੈਂ ਨਾ ਕਦੇ ਵੀ ਮਤਲਬ ਆਪਣੇ ਲਈ ਸਪੈਸ਼ਲ ਨਹੀਂ ਕੁਛ ਬਣਾਇਆ ਹੈਗਾ। ਕਹਿੰਦੀ ਕਈ ਵਾਰੀ ਬੱਚਿਆਂ ਦੀ ਪਲੇਟ 'ਚ ਬਚ ਜਾਂਦਾ ਉਹ ਖਾ ਲਈਦਾ, ਹਸਬੈਂਡ ਦੀ ਪਲੇਟ 'ਚ ਬਚ ਜਾਂਦਾ ਉਹ ਖਾ ਲਈਦਾ। ਅਤੇ ਮੈਂ ਉਹਨੂੰ ਕਿਹਾ ਵੀ ਆਪਾਂ ਮਤਲਬ ਕਈ ਵਾਰੀ ਆਪਣੇ ਆਪ ਨੂੰ ਡਸਟਬਿਨ ਹੀ ਬਣਾ ਲੈਂਦੇ ਹਾਂ, ਹੈ ਨਾ, ਵੀ ਉਹਨੇ ਛੱਡਤਾ ਉਹ ਵੀ ਮੈਂ ਖਾ ਲਾਂ, ਬੱਚੇ ਨੇ ਛੱਡਤਾ ਉਹ ਵੀ ਮੈਂ ਖਾ ਲਾਂ। ਤੁਸੀਂ ਆਪਣੀਆਂ ਮਾਵਾਂ ਨੂੰ ਵੀ ਘਰੇ ਇੱਦਾਂ ਹੀ ਕਰਦੇ ਦੇਖਿਆ ਹੋਊਗਾ ਵੀ ਉਹ ਨਾ ਸਾਰੇ ਜਾਣੇ ਰੋਟੀ ਖਾ ਲੈਣਗੇ, ਫਿਰ ਉਹ ਕਹਿਣਗੇ ਵੀ ਮੈਂ ਤਾਂ ਅਖੀਰ 'ਤੇ ਖਾ ਲੂੰਗੀ, ਕੀ ਪਤਾ ਕੋਈ ਕੁਛ ਮਤਲਬ ਛੱਡ ਦੂਗਾ, ਫਿਰ ਮੈਂ ਚਲੋ ਉਹ ਵੀ ਨਿਬੇੜਨਾ, ਹੈ ਨਾ। ਇਹ ਸਾਡੀ ਆਦਤ ਆ, ਤੁਹਾਡੀ ਵੀ ਹੋਊਗੀ। ਤੁਸੀਂ ਜਦੋਂ ਇਸ ਪ੍ਰੋਗਰਾਮ ਨੂੰ ਸੁਣ ਰਹੇ ਹੋ ਨਾ, ਤਾਂ ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਵਾਕਈ ਅਸੀਂ ਇੱਦਾਂ ਕਰਦੇ ਹਾਂ।
ਤੇ ਕਈ ਵਾਰੀ ਜਿਵੇਂ ਹੁਣ ਅੱਜ ਕੱਲ੍ਹ ਸਾਰੀਆਂ ਕੁੜੀਆਂ ਨੌਕਰੀ ਪੇਸ਼ਾ ਨੇ, ਉਹਨਾਂ ਨੇ ਸਾਰਿਆਂ ਨੂੰ ਰੋਟੀ ਖਵਾ ਦੇਣੀ ਆ, ਪਰ ਆਪਣੇ ਲਈ ਨਾ ਜੇ ਉਹਨਾਂ ਨੇ ਦੋ ਰੋਟੀਆਂ ਖਾਣੀਆਂ ਤਾਂ ਅਸੀਂ ਇਹ ਵੀ ਹਾਸੇ ਹਾਸੇ 'ਚ ਸਾਰੀਆਂ ਸਹੇਲੀਆਂ ਇਸ ਬਾਰੇ ਗੱਲ ਕਰਦੇ ਹੁੰਦੇ ਹਾਂ ਵੀ ਉਹ ਨਾ ਦੋ ਰੋਟੀਆਂ ਦਾ ਇੱਕੋ ਹੀ ਪੇੜਾ ਬਣਾ ਲੈਂਦੀਆਂ ਨੇ ਵੀ ਚੱਲ ਛੇਤੀ ਛੇਤੀ ਕੰਮ ਨਿਬੇੜਾਂ ਮੈਂ ਆਪਣਾ, ਹੈ ਨਾ। ਹੁਣ ਸਾਰਾ ਦਿਨ ਅਸੀਂ ਤੁਰੀਆਂ ਫਿਰਦੀਆਂ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣਾ ਘਰ ਸੰਭਾਲਦੇ ਹਾਂ, ਝਾੜੂ ਪੋਚੇ ਤੋਂ ਲੈ ਕੇ ਕੱਪੜੇ ਧੋਣ ਤੱਕ ਜੋ ਰਸੋਈ ਦਾ ਕੰਮ ਆ ਉਹ ਸਾਡੇ ਸਿਰ 'ਤੇ ਆ। ਅਤੇ ਉਹਦੇ 'ਚ ਸਭ ਤੋਂ ਜ਼ਿਆਦਾ ਇਗਨੋਰੈਂਸ ਅਸੀਂ ਕਿਸ ਚੀਜ਼ ਨੂੰ ਦਿਖਾਉਂਦੇ ਹਾਂ? ਆਪਣੇ ਆਪ ਨੂੰ, ਆਪਣੀ ਸਿਹਤ ਨੂੰ। ਮੈਨੂੰ ਲੱਗਦਾ ਕਿ ਖਾਸ ਕਰਕੇ ਜਦੋਂ ਤੁਸੀਂ ਚਾਲੀ ਤੋਂ ਉੱਪਰ ਚਲੇ ਜਾਂਦੇ ਹੋ ਨਾ, ਮੈਂ ਇੰਨੇ ਡਾਈਟੀਸ਼ੀਅਨਸ ਨੂੰ ਮਿਲਦੀ ਹਾਂ, ਇੰਨੇ ਲੋਕਾਂ ਨੂੰ ਮਿਲਦੀ ਹਾਂ, ਡਾਕਟਰਸ ਵੀ ਨੇ, ਸਾਈਕੋਲੋਜਿਸਟ ਨੇ, ਮੈਨੂੰ ਲੱਗਦਾ ਹੁੰਦਾ ਕਿ ਲੇਡੀ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹਦੇ ਬਿਨਾਂ ਘਰ ਨਹੀਂ ਚੱਲ ਸਕਦਾ, ਹੈ ਨਾ। ਘਰ ਤਾਂ ਚਲੋ ਬੰਦੇ ਬਿਨਾਂ ਵੀ ਨਹੀਂ ਚੱਲ ਸਕਦਾ, ਬੰਦੇ ਦੀਆਂ ਵੀ ਬਹੁਤ ਸਾਰੀਆਂ ਲੋੜਾਂ ਨੇ ਇਕਨੋਮਿਕਲੀ, ਜਾਂ ਨਿਆਣਿਆਂ ਨੂੰ ਪਿਓ ਚਾਹੀਦਾ ਹੁੰਦਾ, ਪਰ ਜੋ ਚੀਜ਼ ਇੱਕ ਘਰ 'ਚ ਲੇਡੀ ਆ ਨਾ, ਉਹਦੇ ਬਿਨਾਂ ਘਰ ਜਿਹੜਾ ਦੋ ਦਿਨਾਂ 'ਚ ਭੂਤਵਾੜਾ ਬਣ ਜਾਂਦਾ। ਇਹ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਪਰ ਅਸੀਂ ਆਪਣੀ ਸਿਹਤ ਨੂੰ ਬਿਲਕੁਲ ਨਹੀਂ ਦੇਖਦੀਆਂ। ਅਸੀਂ ਕਹਿੰਦੇ ਹਾਂ ਵੀ ਉਮਰ ਹੋ ਗਈ, ਹੁਣ ਤਾਂ ਇੱਦਾਂ ਹੋਣਾ ਹੀ ਆ, ਵਾਲ ਚਿੱਟੇ ਹੋਣੇ ਹੀ ਨੇ, ਉਮਰ ਹੋ ਗਈ, ਝੁਰੜੀਆਂ ਪੈਣੀਆਂ ਹੀ ਨੇ, ਸਭ ਕੁਛ ਉਮਰ ਨਾਲ ਹੁੰਦਾ ਹੀ ਹੁੰਦਾ, ਉਹ 'ਚ ਕੋਈ ਸ਼ੱਕ ਨਹੀਂ, ਤੁਸੀਂ ਰੋਕ ਨਹੀਂ ਸਕਦੇ। ਪਰ ਘੱਟੋ ਘੱਟ ਤੰਦਰੁਸਤ ਤਾਂ ਅਸੀਂ ਉਮਰ ਦੇ ਹਿਸਾਬ ਨਾਲ ਰਹਿ ਸਕਦੇ ਹਾਂ। ਅਸੀਂ ਚੰਗਾ ਖਾਣਾ ਨਹੀਂ ਖਾਂਦੀਆਂ, ਜਿਵੇਂ ਮੈਂ ਕਿਹਾ ਕਿ ਬਚਿਆ ਹੋਇਆ ਜਿਹੜਾ ਵੀ ਘਰ 'ਚ ਬੱਚੇ ਨੇ ਛੱਡਤਾ ਉਹ ਛੱਡਤਾ, ਪਹਿਲਾਂ ਉਹ ਉਡੀਕਦੇ ਰਹਿੰਦੇ ਹਾਂ। ਅਸੀਂ ਆਪਣੀ ਸਿਹਤ ਲਈ ਕੋਈ ਉਚੇਚ ਨਹੀਂ ਕਰਦੇ। ਮੈਂ ਕੱਲ੍ਹ ਸੰਤ ਸਾਹਿਬ ਨਾਲ ਗੱਲ ਕਰ ਰਹੀ ਸੀ ਵੀ ਜਿਹੜੀਆਂ ਹਾਊਸ ਵਾਈਫ ਨੇ, ਕੁੜੀਆਂ ਜਿਹੜੀਆਂ ਘਰੇ ਰਹਿੰਦੀਆਂ ਨੇ, ਉਹਨਾਂ ਕੋਲ ਕਿੱਡਾ ਵੱਡਾ ਮੌਕਾ ਕਿ ਉਹ ਚਾਹੇ ਦਿਨ 'ਚ ਚਾਰ ਘੰਟੇ ਸੈਰ ਕਰ ਲੈਣ। ਉਹ ਘਰੋਂ ਜਾਣ ਤਾਂ ਕੰਮ ਮੁਕਾ ਕੇ ਸਵੇਰ ਦਾ, ਜਿਵੇਂ ਅਸੀਂ ਕੰਮ ਕਾਜੀ ਜਿਹੜੀਆਂ ਕੁੜੀਆਂ, ਉਹ ਅਸੀਂ ਸਵੇਰੇ ਅੱਠ ਨੌ ਵਜੇ ਕੰਮ ਮੁਕਾ ਕੇ ਘਰੋਂ ਜਾਣਾ ਹੀ ਹੁੰਦਾ, ਫਿਰ ਪੂਰਾ ਦਿਨ ਤੁਸੀਂ ਘਰੋਂ ਐਬਸੈਂਟ ਰਹਿੰਦੇ ਹੋ, ਸ਼ਾਮ ਨੂੰ ਆਉਂਦੇ ਹੋ, ਫਿਰ ਕੰਮ ਕਰਦੇ ਹੋ। ਅਤੇ ਇੱਦਾਂ ਹੀ ਜਿਹੜੀਆਂ ਕੁੜੀਆਂ ਘਰੇ ਰਹਿੰਦੀਆਂ ਨੇ, ਜਿਨ੍ਹਾਂ ਨੇ ਕਿਤੇ ਨੌਕਰੀ 'ਤੇ ਨਹੀਂ ਜਾਣਾ, ਜੇ ਉਹ ਉਸੇ ਟਾਈਮ ਨੂੰ ਛੇਤੀ ਕੰਮ ਮੁਕਾ ਕੇ ਆਪਣੀ ਸਿਹਤ 'ਤੇ ਧਿਆਨ ਦੇਣ ਕਿ ਹਾਂ ਮੈਂ ਮੈਂ ਹੁਣ ਚਾਰ ਘੰਟੇ ਵਿਹਲੀ ਹਾਂ ਤਾਂ ਮੈਂ ਘੱਟੋ ਘੱਟ ਇਹਦੇ 'ਚੋਂ ਦੋ ਘੰਟੇ ਸੈਰ ਕਰਕੇ ਆਵਾਂ, ਅਤੇ ਅਸੀਂ ਕਿੰਨਾ ਕੁਛ ਆ ਜਿਹੜਾ ਅਸੀਂ ਆਪਦੀ ਲਾਈਫ 'ਚ ਬਦਲ ਦਿੰਦੇ ਹਾਂ। ਅਸੀਂ ਕਹਿ ਦਿੰਦੇ ਹਾਂ ਨਿਆਣੇ ਹੋ ਗਏ ਨੇ, ਹੁਣ ਤਾਂ ਮੋਟਾਪਾ ਆਊਗਾ ਹੀ ਆਊਗਾ। ਅਤੇ ਨਿਆਣੇ ਹੋਣਾ ਕੋਈ ਮੋਟਾਪੇ ਦੀ ਨਿਸ਼ਾਨੀ ਨਹੀਂ ਹੁੰਦਾ, ਮੋਟਾਪਾ ਹੁੰਦਾ ਸਾਡੀਆਂ ਗਲਤ ਆਦਤਾਂ ਨਾਲ। ਮੈਂ ਵੀ ਇਸ ਚੀਜ਼ ਨੂੰ ਹੰਢਾਇਆ, ਮੈਨੂੰ ਪਤਾ ਕਿ ਜਦੋਂ ਤੁਸੀਂ ਸਾਰਾ ਕੁਛ ਛੱਡ ਕੇ ਬਹਿ ਜਾਂਦੇ ਹੋ ਨਾ, ਤਾਂ ਦਿਨਾਂ 'ਚ ਹੀ ਤੁਹਾਡੀ ਦਿੱਖ, ਤੁਹਾਡੀ ਸਿਹਤ, ਤੁਹਾਡਾ ਮਨ ਸਭ ਕੁਛ ਬਦਲ ਜਾਂਦਾ। ਹੁਣ ਜਿਹੜਾ ਬੰਦਾ ਫਿੱਟ ਨਹੀਂ, ਉਹਦਾ ਮਨ ਉਹਦੇ ਬਾਰੇ ਸੋਹਣਾ ਸੋਚ ਹੀ ਨਹੀਂ ਸਕਦਾ, ਉਹ ਉਹਦਾ ਮਨ ਕਹੂਗਾ ਹੀ ਨਹੀਂ ਵੀ ਤੂੰ ਪੋਜ਼ੀਟਿਵ ਹੋ।
ਥੋੜ੍ਹੀਆਂ ਜਿਹੀਆਂ ਚੀਜ਼ਾਂ ਨੇ ਮੈਨੂੰ ਲੱਗਦਾ ਕਿ ਜਿਹਦਾ ਸਾਨੂੰ ਸਾਰੀਆਂ ਕੁੜੀਆਂ ਨੂੰ ਖਿਆਲ ਰੱਖਣਾ ਚਾਹੀਦਾ। ਇੱਕ ਤਾਂ ਤੀਹ ਸਾਲ ਦੇ ਜਦੋਂ ਅਸੀਂ ਹੋ ਜਾਂਦੇ ਹਾਂ ਤਾਂ ਸਾਨੂੰ ਆਪਣਾ ਜਿਹੜਾ ਫਿਜ਼ੀਕਲ ਚੈੱਕਅਪ, ਜਿਵੇਂ ਸਾਡੇ ਇੱਕ ਡਾਕਟਰ ਨੇ, ਉਹ ਕਹਿੰਦੇ ਵੀ ਤੁਸੀਂ ਜੇ ਰੂਟੀਨ ਤੁਹਾਨੂੰ ਨਹੀਂ ਵੀ ਯਾਦ ਰਹਿੰਦੀ ਨਾ, ਤਾਂ ਤੁਸੀਂ ਆਪਣੇ ਜਨਮ ਦਿਨ 'ਤੇ ਆਪਣੇ ਆਪ ਨੂੰ ਇਹ ਤੋਹਫਾ ਦਿਆ ਕਰੋ ਕਿ ਅਸੀਂ ਆਪਣਾ ਫਿਜ਼ੀਕਲ ਜਿਹੜਾ ਇੱਕ ਚੈੱਕਅਪ ਆ ਉਹ ਮੈਂ ਆਪਣੇ ਜਨਮ ਦਿਨ ਵਾਲੇ ਦਿਨ ਕਰਵਾਉਣਾ, ਉਹ ਮੇਰਾ ਆਪਣੇ ਆਪ ਨੂੰ ਤੋਹਫਾ। ਜਦੋਂ ਅਸੀਂ ਤੀਹ ਸਾਲ ਦੇ ਹੋ ਜਾਂਦੇ ਹਾਂ ਤਾਂ ਸਾਨੂੰ ਇੱਦਾਂ ਦੀ ਇੱਕ ਰੂਟੀਨ ਫੋਲੋ ਕਰਨੀ ਚਾਹੀਦੀ ਆ। ਦੂਜਾ, ਸਾਨੂੰ ਕਿਸੇ ਵੀ ਡਾਈਟੀਸ਼ੀਅਨ ਨੂੰ ਮਿਲ ਕੇ ਜਾਂ ਕਿਸੇ ਚੰਗੇ ਡਾਈਟ ਪਲੈਨਰ ਨੂੰ ਮਿਲ ਕੇ ਆਪਣੀ ਇੱਕ ਡਾਈਟ ਆਪਣੀ ਉਮਰ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਸੈੱਟ ਕਰਾਉਣੀ ਚਾਹੀਦੀ ਹੈ। ਜੇ ਤੁਸੀਂ ਉਹ ਖਰਚਾ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਬਾਹਰਲਾ ਜਿਹੜਾ ਖਾਣਾ ਉਹ ਤੁਸੀਂ ਘੱਟ ਤੋਂ ਘੱਟ ਖਾਓ। ਜੋ ਤੁਸੀਂ ਘਰੇ ਸਾਦਾ ਬਣਾ ਕੇ ਖਾ ਸਕਦੇ ਹੋ ਉਹ ਖਾਓ। ਸਾਦਾ ਖਾਣ 'ਚ ਕੋਈ ਕਿਸੇ ਦੀ ਬੇਇੱਜ਼ਤੀ ਨਹੀਂ ਹੁੰਦੀ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਫਰੂ ਇੱਕ ਫਰੂਟ ਨੂੰ ਵੀ ਆਪਣੀ ਡਾਈਟ 'ਚ ਨਹੀਂ ਸ਼ਾਮਿਲ ਕਰਦੇ। ਅੱਗੇ ਅਸੀਂ ਪਿੰਡਾਂ 'ਚ ਰਹਿੰਦੇ ਹੁੰਦੇ ਸੀਗੇ ਤਾਂ ਵੱਟਾਂ ਤੋਂ ਲੋਕਾਂ ਨੇ ਮੂਲੀਆਂ ਪੱਟ ਲੈਣੀਆਂ, ਸ਼ਲਗਮ ਪੱਟ ਲੈਣੇ, ਗਾਜਰਾਂ ਪੱਟ ਲੈਣੀਆਂ, ਉਹ ਚੀਜ਼ਾਂ ਖਾਣੀਆਂ, ਉਹ ਸਾਡਾ ਸਲਾਦ ਹੁੰਦਾ ਸੀਗਾ। ਪਰ ਅੱਜ ਕੱਲ੍ਹ ਅਸੀਂ ਉਸ ਚੀਜ਼ ਤੋਂ ਦੂਰ ਹੋ ਗਏ ਹਾਂ। ਤਾਂ ਰੂਟੀਨ 'ਚ ਜਿਹੜਾ ਸਾਡੀ ਡਾਈਟ 'ਚ ਸਲਾਦ ਹੋਣਾ ਚਾਹੀਦਾ ਜਾਂ ਫਰੂਟ ਹੋਣੇ ਚਾਹੀਦੇ ਨੇ, ਕੁੜੀਆਂ ਨੇ ਉਹ ਵੀ ਕੱਢ ਤੇ ਭੱਜ ਦੌੜ ਦੇ ਚੱਕਰ 'ਚ। ਫਿਰ ਅਸੀਂ ਜਿਵੇਂ ਕੋਈ ਚੰਗੀ ਕਿਤਾਬ ਨਹੀਂ ਪੜ੍ਹਦੇ ਆਪਣੀ ਮੈਂਟਲ ਹੈਲਥ ਲਈ, ਕੋਈ ਚੰਗੀ ਫਿਲਮ ਨਹੀਂ ਦੇਖਦੇ। ਇੰਟਰਟੇਨਮੈਂਟ ਦੇ ਨਾਂ 'ਤੇ ਅਸੀਂ ਬਹੁਤ ਹੀ ਲੋ ਹਾਂ। ਸਾਨੂੰ ਲੱਗਦਾ ਹੁੰਦਾ ਕਿ ਨਹੀਂ, ਇਹ ਮੈਂ ਆਹ ਚੀਜ਼ ਕਰੂੰਗੀ ਤਾਂ ਲੋਕ ਕੀ ਕਹਿਣਗੇ। ਅੱਛਾ, ਜੇ ਮੈਂ ਕਈ ਕੁੜੀਆਂ ਐਵੇਂ ਦੇ ਪਰਿਵਾਰਾਂ 'ਚ ਹੁੰਦੀਆਂ ਨੇ ਜਿੱਥੇ ਉਹ ਸਭ ਕੁਛ ਹੀ ਦੂਜਿਆਂ ਤੋਂ ਪੁੱਛ ਪੁੱਛ ਕੇ ਕਰਦੀਆਂ ਨੇ, ਤਾਂ ਉੱਥੇ ਮੈਨੂੰ ਲੱਗਦਾ ਕਈ ਵਾਰੀ ਉਹ ਇਕੱਲੀਆਂ ਬਹਿ ਕੇ ਫਿਲਮ ਵੀ ਨਹੀਂ ਦੇਖਦੀਆਂ, ਇਕੱਲੀਆਂ ਬਹਿ ਕੇ ਕਿਤਾਬ ਨਹੀਂ ਪੜ੍ਹਦੀਆਂ, ਆਪਦੇ ਲਈ ਅੱਧਾ ਘੰਟਾ ਵੀ ਉਹ ਇਕੱਲਾ ਨਹੀਂ ਕੱਢਦੀਆਂ ਹੈਗੀਆਂ। ਜਾਂ ਜੇ ਤੁਸੀਂ ਘਰੇ ਵੀ ਰਹਿੰਦੇ ਹੋ ਤਾਂ ਥੋੜ੍ਹਾ ਜਿਹਾ ਤੁਹਾਨੂੰ ਆਪਣੀ ਲਾਈਫ 'ਚ ਇੱਕ ਚੇਂਜ ਕਰਨਾ ਚਾਹੀਦਾ ਕਿ ਹਫ਼ਤੇ 'ਚ ਇੱਕ ਅੱਧੀ ਵਾਰੀ, ਚਾਹੇ ਤੁਸੀਂ ਬਾਜ਼ਾਰੋਂ ਕੁਛ ਖਰੀਦ ਕੇ ਨਹੀਂ ਲਿਆ ਰਹੇ, ਪਰ ਤੁਸੀਂ ਵੈਸੇ ਹੀ ਬਾਜ਼ਾਰ ਜਾਓ, ਆਪਣੀ ਕਿਸੇ ਸਹੇਲੀ ਨੂੰ ਮਿਲੋ, ਕਿਸੇ ਸਹੇਲੀ ਨਾਲ ਫੋਨ 'ਤੇ ਗੱਲ ਕਰੋ। ਉਹ ਚੀਜ਼ ਵੀ ਨਾ ਮੈਂਟਲੀ ਸਾਨੂੰ ਬਹੁਤ ਜ਼ਿਆਦਾ ਹੈਲਦੀ ਰੱਖਦੀ ਆ। ਤੁਸੀਂ ਫਿਜ਼ੀਕਲੀ ਜੇ ਤੁਹਾਨੂੰ ਦਿਨ 'ਚ ਘੰਟਾ ਦੋ ਮਿਲਦਾ, ਸੈਰ ਕਰਨ ਨਾਲ ਕੋਈ ਬੰਦਾ ਨਹੀਂ ਥੱਕਦਾ। ਸੈਰ ਹਮੇਸ਼ਾ ਤੁਹਾਨੂੰ ਤੰਦਰੁਸਤ ਕਰਦੀ ਆ। ਮੈਂ ਸਿਰਫ ਪਿਛਲੇ ਪੰਜ ਛੇ ਦਿਨਾਂ ਤੋਂ, ਮੈਨੂੰ ਲੱਗਦਾ ਵੀ ਜਿਹੜੀ ਚੀਜ਼ ਤੁਸੀਂ ਸਿੱਖਦੇ ਹੋ ਨਾ, ਤੁਸੀਂ ਦੂਜੇ ਨੂੰ ਗਾਈਡ ਕਰੋ, ਉਸ ਚੀਜ਼ ਲਈ ਮੋਟੀਵੇਟ ਕਰੋ। ਮੈਂ ਪਿਛਲੇ ਪੰਜ ਛੇ ਦਿਨਾਂ ਤੋਂ ਹੀ ਦਸ ਕਿਲੋਮੀਟਰ ਤੁਰਨਾ ਸ਼ੁਰੂ ਕੀਤਾ ਅਤੇ ਉਸ ਚੀਜ਼ ਨਾਲ ਮੈਨੂੰ ਕਿੰਨਾ ਚੰਗਾ ਮਹਿਸੂਸ ਹੋ ਰਿਹਾ ਅਤੇ ਉਹ ਮੈਨੂੰ ਹੀ ਪਤਾ ਕਿ ਮੈਂ ਆਪਣੇ ਆਪ ਨੂੰ ਕਿੰਨਾ ਚੰਗਾ ਮਹਿਸੂਸ ਕਰ ਰਹੀ ਹਾਂ ਕਿ ਮੈਂ ਆਪਣੀ ਸਿਹਤ ਦਾ ਧਿਆਨ ਥੋੜ੍ਹਾ ਜਿਹਾ ਰੱਖਣਾ ਸ਼ੁਰੂ ਕੀਤਾ। ਅਸੀਂ ਕਹਿੰਦੇ ਹਾਂ ਕਿ ਬੁਢਾਪਾ ਆ ਗਿਆ, ਪਰ ਅਸੀਂ ਕਦੇ ਬੁਢਾਪੇ ਦੀ ਤਿਆਰੀ ਨਹੀਂ ਕਰਦੇ। ਅਸੀਂ ਐਂ ਸਮਝਦੇ ਹਾਂ ਕਿ ਬੁਢਾਪਾ ਹੁੰਦਾ ਗੋਡਿਆਂ ਦਾ ਦੁਖਣਾ, ਬੁਢਾਪਾ ਹੁੰਦਾ ਸਿਰ ਦਾ ਦੁਖਣਾ, ਬੁਢਾਪਾ ਹੁੰਦਾ ਮੰਜੇ 'ਤੇ ਪੈ ਜਾਣਾ। ਨਹੀਂ, ਲੋਕਾਂ ਦੇ ਇੰਨੇ ਤੰਦਰੁਸਤ ਬੁਢਾਪੇ ਨੇ ਨਾ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓ।
ਸਾਡੇ ਕੋਲ ਇੱਕ ਡਾਕਟਰ ਰੇਖੀ ਆਉਂਦੇ ਨੇ, ਤੁਸੀਂ ਇੱਕ ਦੋ ਇੰਟਰਵਿਊ 'ਚ ਮੇਰੇ ਨਾਲ ਉਹਨਾਂ ਨੂੰ ਸੁਣਿਆ ਹੋਊਗਾ। ਤਾਂ ਉਹਨਾਂ ਨੇ ਨਾ ਇੱਕ ਰਿੰਕਲਸ ਦੇ ਉੱਤੇ ਅਸੀਂ ਇੱਕ ਵੀਡੀਓ ਕੀਤੀ ਸੀ ਵੀ ਜਿਹੜੇ ਉਮਰ ਤੋਂ ਪਹਿਲਾਂ ਤੁਹਾਡੇ ਝੁਰੜੀਆਂ ਪੈ ਜਾਂਦੀਆਂ ਨੇ ਜਾਂ ਛਾਈਆਂ ਪੈ ਜਾਂਦੀਆਂ ਨੇ। ਉੱਥੇ ਦੋ ਤਿੰਨ ਮੁੰਡਿਆਂ ਨੇ ਥੱਲੇ ਕਮੈਂਟਸ ਕੀਤੇ ਕਿ ਵੀ ਡਾਕਟਰ ਸਾਹਿਬਾ ਦੇ ਤਾਂ ਆਪ ਬਹੁਤ ਝੁਰੜੀਆਂ ਨੇ, ਜਦ ਕਿ ਉਹ ਚੁਹੱਤਰ ਸਾਲ ਦੇ ਨੇ। ਤੇ ਚੁਹੱਤਰ ਸਾਲ ਦੇ ਬੰਦੇ ਦੀ ਤੁਸੀਂ ਆਪਣੇ ਘਰੇ ਜੇ ਕੰਡੀਸ਼ਨ ਵੇਖੋਗੇ ਤਾਂ ਮੈਨੂੰ ਲੱਗਦਾ ਕਿ ਸੌ ਚੋਂ ਸੱਠ ਘਰਾਂ ਚੋਂ ਚੁਹੱਤਰ ਸਾਲ ਦੇ ਬੰਦੇ ਮੰਜੇ 'ਤੇ ਪਏ ਹੁੰਦੇ ਆ। ਤੇ ਮੰਜੇ 'ਤੇ ਪਏ ਹੋਣ ਦਾ ਰੀਜ਼ਨ ਵੀ ਇਹੀ ਹੁੰਦਾ ਕਿ ਉਹਨਾਂ ਨੇ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਿਆ ਹੁੰਦਾ। ਤੇ ਜਦੋਂ ਮੈਂ ਡਾਕਟਰ ਰੇਖੀ ਨੂੰ ਦੇਖਦੀ ਹਾਂ ਤਾਂ ਮੈਂ ਹਮੇਸ਼ਾ ਇਹੀ ਸੋਚਦੀ ਹੁੰਦੀ ਹਾਂ ਕਿ ਚੁਹੱਤਰ ਸਾਲ ਦੀ ਉਮਰ 'ਚ ਮੈਂ ਕਿਵੇਂ ਦੀ ਹੋਊਂਗੀ। ਜਦੋਂ ਮੈਂ ਡਾਕਟਰ ਸ਼ਵੇਤਾ ਨੂੰ ਮਿਲਦੀ ਹਾਂ, ਉਹ ਬਵੰਜਾ ਸਾਲ ਦੇ ਨੇ। ਅਸੀਂ ਕਹਿੰਦੇ ਹਾਂ ਕਿ ਸੋਹਣੀਆਂ ਤਾਂ ਹੀਰੋਇਨਜ਼ ਹੀ ਹੋ ਸਕਦੀਆਂ ਨੇ, ਫਿੱਟ ਤਾਂ ਉਹੀ ਹੋ ਸਕਦੀਆਂ ਨੇ, ਬਿਲਕੁਲ ਉਹੀ ਹੋ ਸਕਦੀਆਂ ਨੇ, ਕਿਉਂਕਿ ਉਹਨਾਂ ਕੋਲੇ ਬਹੁਤ ਸਮਾਂ ਹੁੰਦਾ ਆਪਣੀ ਫਿਟਨੈਸ 'ਤੇ ਧਿਆਨ ਦੇਣ ਦਾ, ਉਹਨਾਂ ਕੋਲ ਬਹੁਤ ਪੈਸਾ ਹੁੰਦਾ ਕਿ ਉਹ ਚੰਗੀ ਡਾਈਟ ਖਾ ਸਕਣ, ਉਹਨਾਂ ਕੋਲੇ ਬਹੁਤ ਪੈਸਾ ਹੁੰਦਾ ਕਿ ਉਹ ਚੰਗੇ ਜਿਹੜੇ ਕੋਸਮੈਟਿਕ ਨੇ ਉਹ ਯੂਜ਼ ਕਰ ਸਕਣ, ਚੰਗਾ ਮੇਕਅਪ ਯੂਜ਼ ਕਰ ਸਕਣ। ਪਰ ਤੁਸੀਂ ਕਿਤੇ ਪਿੱਛੇ ਝਾਤ ਮਾਰ ਕੇ ਦੇਖੋ ਵੀ ਸਾਡੇ ਘਰਾਂ 'ਚ ਜਿਹੜੀਆਂ ਬਜ਼ੁਰਗ ਸੀਗੀਆਂ ਕਿੰਨੀਆਂ ਜ਼ਿਆਦਾ ਜ਼ਿਆਦਾ ਸੋਹਣੀਆਂ ਹੁੰਦੀਆਂ ਸੀਗੀਆਂ। ਉਹਦਾ ਰੀਜ਼ਨ ਇਹੀ ਸੀ ਵੀ ਉਹਨਾਂ ਨੇ ਹੱਥੀਂ ਆਪਣੇ ਸਾਰੇ ਕੰਮ ਕੀਤੇ ਨੇ, ਉਹਨਾਂ ਨੇ ਚੰਗੀ ਖੁਰਾਕ ਖਾਧੀ ਸੀ, ਉਹਨਾਂ ਨੇ ਆਪਣਾ ਧਿਆਨ ਰੱਖਿਆ। ਪਰ ਅੱਜ ਜਿਹੜੀਆਂ ਅਸੀਂ ਕੰਮਕਾਜੀ ਕੁੜੀਆਂ, ਅਸੀਂ ਸੋਚਦੇ ਹਾਂ ਕਿ ਸਿਰਫ ਮੇਕਅਪ ਕਰਕੇ ਸੋਹਣਾ ਹੋਇਆ ਜਾ ਸਕਦਾ, ਮੇਕਅਪ ਕਰਕੇ ਚਿਹਰਾ ਸੋਹਣਾ ਹੋ ਸਕਦਾ, ਤੁਹਾਡੇ ਸਾਰੇ ਔਰਗਨ ਹੈਲਦੀ ਨਹੀਂ ਹੋ ਸਕਦੇ। ਤੇ ਜੇ ਤੁਸੀਂ ਉਹਨਾਂ ਨੂੰ ਹੈਲਦੀ ਰੱਖਣਾ ਤਾਂ ਤੁਸੀਂ ਚੰਗੀ ਡਾਈਟ ਖਾਣ ਤੋਂ ਗੁਰੇਜ਼ ਨਾ ਕਰੋ, ਆਪਣਾ ਫਿਜ਼ੀਕਲ ਚੈੱਕਅਪ ਕਰਾਉਣ ਤੋਂ ਗੁਰੇਜ਼ ਨਾ ਕਰਿਆ ਕਰੋ। ਥੋੜ੍ਹੇ ਜਿਹੇ ਏਜ ਵਾਈਜ਼, ਜਿਵੇਂ ਚਾਲੀ ਸਾਲ ਤੋਂ ਬਾਅਦ ਸਾਨੂੰ ਸਾਰੇ ਲੋਕ ਰਿਕਮੈਂਡ ਕਰਦੇ ਆ ਕਿ ਤੁਸੀਂ ਮਲਟੀ ਵਿਟਾਮਿਨ ਜ਼ਰੂਰ ਆਪਣੀ ਡਾਈਟ 'ਚ ਸ਼ਾਮਿਲ ਕਰੋ, ਤੁਸੀਂ ਸੈਰ ਨੂੰ ਆਪਣੀ ਰੂਟੀਨ ਬਣਾਓ। ਜੇ ਘਰ 'ਚੋਂ ਅਸੀਂ ਇੱਕ ਘੰਟਾ ਗਾਇਬ ਹੋ ਜਾਂਗੇ ਕੋਈ ਫਰਕ ਨਹੀਂ ਪੈਂਦਾ। ਅਸੀਂ ਕਹਿੰਦੇ ਹਾਂ ਨਾ ਕਿ ਕੰਮ ਨਹੀਂ ਮੁੱਕਦੇ, ਕੰਮ ਤਾਂ ਉਦੋਂ ਹੀ ਮੁੱਕਦੇ ਆ ਜਦੋਂ ਬੰਦਾ ਮੁੱਕ ਜਾਂਦਾ, ਅਦਰਵਾਈਜ਼ ਤਾਂ ਤੁਹਾਨੂੰ ਕੁਛ ਨਾ ਕੁਛ ਦਿਸਦਾ ਹੀ ਰਹੂਗਾ। ਮੈਂ ਆਹ ਪ੍ਰੋਗਰਾਮ ਕਰੂੰਗੀ ਤਾਂ ਮੈਨੂੰ ਪਤਾ ਵੀ ਥੱਲੇ ਜਾ ਕੇ ਮੇਰੇ ਵੀ ਬਹੁਤ ਸਾਰੇ ਕੰਮ ਪਏ ਨੇ, ਪਰ ਜੇ ਤੁਸੀਂ ਉਹਨਾਂ ਕੰਮਾਂ ਲਈ ਇੰਨਾ ਜ਼ਿਆਦਾ ਵਕਤ ਕੱਢਦੇ ਹੋ ਤਾਂ ਇੱਕ ਘੰਟਾ ਆਪਦੇ ਲਈ ਕੱਢਣਾ ਕੋਈ ਪਾਪ ਨਹੀਂ ਹੈਗਾ, ਕੋਈ ਗੁਨਾਹ ਨਹੀਂ ਹੈਗਾ। ਕਦੇ ਇੱਕ ਘੰਟਾ ਆਪਦੀ ਮੈਂਟਲ ਹੈਲਥ ਲਈ ਕੱਢੋ, ਕਦੇ ਇੱਕ ਘੰਟਾ ਆਪਦੀ ਫਿਜ਼ੀਕਲ ਹੈਲਥ ਲਈ ਕੱਢੋ। ਅਸੀਂ ਰਿਗਰੈਟ ਕਰਦੇ ਹਾਂ ਇਸ ਚੀਜ਼ ਦਾ ਵੀ ਮੈਂ ਸਾਰਿਆਂ ਲਈ ਬੜਾ ਕੁਛ ਕੀਤਾ, ਮੇਰੇ ਲਈ ਕੁਛ ਨਹੀਂ ਕੀਤਾ ਕਿਸੇ ਨੇ। ਤੁਹਾਡੇ ਲਈ ਕਦੀ ਕਿਸੇ ਨੇ ਕਰਨਾ ਵੀ ਕੁਛ ਨਹੀਂ ਹੈਗਾ, ਕਿਉਂਕਿ ਅਸੀਂ ਤਾਂ ਆਪ ਹੀ ਆਪਣੇ ਲਈ ਕੁਛ ਨਹੀਂ ਕਰਦੇ ਹੈਗੇ, ਔਰ ਉਮੀਦ ਕਿਉਂ ਆ ਵੀ ਕੋਈ ਦੂਜਾ ਮੇਰੇ ਲਈ ਕੁਛ ਕਰੇ, ਹੈ ਨਾ? ਤੇ ਆਪਣੇ ਲਈ ਅਸੀਂ ਆਪ ਕੀ ਕੀਤਾ ਜ਼ਿੰਦਗੀ 'ਚ? ਆਪਣੇ ਲਈ ਅਸੀਂ ਛੋਟੇ ਛੋਟੇ ਫੈਸਲੇ ਵੀ ਨਹੀਂ ਕਰਦੇ ਹੈਗੇ।
ਹੁਣ ਮੈਂ ਫੈਸਲਾ ਕੀਤਾ ਕਿ ਮੈਂ ਦਿਨ 'ਚ ਤਿੰਨ ਘੰਟੇ ਸੈਰ ਕਰਨੀ ਓ ਕਰਨੀ ਆ, ਮੈਂ ਘਰੋਂ ਬਾਹਰ ਜਾਣਾ ਹੀ ਜਾਣਾ, ਚਾਹੇ ਮੈਂ ਰਾਤ ਨੂੰ ਜਾਵਾਂ, ਸਵੇਰੇ ਜਾਵਾਂ, ਜਿਹੜਾ ਵੀ ਮੈਨੂੰ ਵਕਤ ਮਿਲੇ, ਦੁਪਹਿਰ ਮਿਲੇ, ਮੈਂ ਜਾਣਾ ਹੀ ਜਾਣਾ। ਹਾਂ, ਕਈ ਵਾਰੀ ਸ਼ੂਟ ਹੁੰਦਾ, ਨਹੀਂ ਟਾਈਮ 'ਤੇ ਘਰੇ ਪਹੁੰਚਿਆ ਜਾਂਦਾ, ਸਵੇਰੇ ਬਹੁਤ ਛੇਤੀ ਨਿਕਲਣਾ ਹੁੰਦਾ, ਪਰ ਮੈਂ ਉਹ ਵੀ ਫੈਸਲਾ ਲਿਆ ਕਿ ਮੈਂ ਉਸ ਦਿਨ ਦੂਜੇ ਦਿਨ ਨੂੰ ਡਬਲ ਆਪਣੀ ਸੈਰ ਕਰਨੀ ਆ। ਅਤੇ ਜੇ ਅਸੀਂ ਇੱਦਾਂ ਦਾ ਥੋੜ੍ਹਾ ਥੋੜ੍ਹਾ ਕੁਛ ਕਰ ਲਾਂਗੇ ਤਾਂ ਮੈਨੂੰ ਲੱਗਦਾ ਕਿ ਅਸੀਂ ਆਪਣੇ ਲਈ ਉਹ ਬੈਟਰ ਕਰਾਂਗੇ। ਕੱਲ੍ਹ ਨੂੰ ਸਾਡੇ ਨਿਆਣਿਆਂ ਨੂੰ ਬਹੁਤ ਛੇਤੀ ਸਾਨੂੰ ਮੰਜਿਆਂ 'ਤੇ ਪਿਆਂ ਨੂੰ ਸੰਭਾਲਣਾ ਨਹੀਂ ਪਊਗਾ। ਫਿਰ ਤੁਹਾਨੂੰ ਇਹ ਵੀ ਅਫਸੋਸ ਨਹੀਂ ਰਹੂਗਾ ਕਿ ਮੈਂ ਸਭ ਲਈ ਬੜਾ ਕੁਛ ਕੀਤਾ, ਮੇਰੇ ਲਈ ਕਿਸੇ ਨੇ ਕੁਛ ਨਹੀਂ ਕੀਤਾ। ਅਤੇ ਜਦੋਂ ਅਸੀਂ ਮਰਨ ਵਾਲੇ ਹੁੰਦੇ ਹਾਂ ਨਾ, ਉਦੋਂ ਅਸੀਂ ਇਹੀ ਸੋਚਦੇ ਹੁੰਦੇ ਹਾਂ ਵੀ ਕਾਸ਼ ਮੈਂ ਆਪਦੇ ਲਈ ਉਦੋਂ ਆਹ ਚੀਜ਼ ਕਰ ਲੈਂਦਾ। ਆਪਣੀ ਇੱਕ ਹੈਲਦੀ ਲਾਈਫ ਸਟਾਈਲ ਨਾਲ ਦੂਜਿਆਂ ਨੂੰ ਮੋਟੀਵੇਟ ਕਰੋ। ਬਾਹਰ ਅੱਜ ਕੱਲ੍ਹ ਅਸੀਂ ਸਟੇਟਸ ਦੇ ਚੱਕਰ 'ਚ ਹੀ, ਦਿਖਾਵੇ ਦੇ ਚੱਕਰ 'ਚ ਹੀ ਅਸੀਂ ਤੀਜੇ ਦਿਨ ਖਾਣਾ ਖਾਣ ਤੁਰ ਪੈਂਦੇ ਹਾਂ। ਉਹ ਸਾਰੀਆਂ ਚੀਜ਼ਾਂ ਨੂੰ ਅਵਾਇਡ ਕਰੋ। ਇੱਕ ਹੈਲਦੀ ਲਾਈਫ ਸਟਾਈਲ ਤੁਹਾਨੂੰ ਫਿਜ਼ੀਕਲੀ ਵੀ, ਮੈਂਟਲੀ ਵੀ ਬਹੁਤ ਜ਼ਿਆਦਾ ਖੁਸ਼ ਰੱਖਦਾ। ਚੰਗੀਆਂ ਕਿਤਾਬਾਂ ਪੜ੍ਹਿਆ ਕਰੋ, ਚਾਹੇ ਤੁਸੀਂ ਚਾਲੀ ਸਾਲ ਦੇ ਹੋ, ਪੰਜਾਹ ਸਾਲ ਦੇ ਹੋ, ਤੀਹ ਸਾਲ ਦੇ ਹੋ, ਇੱਕ ਚੰਗੀ ਕਿਤਾਬ ਇੱਕ ਮਹੀਨੇ 'ਚ, ਵੈਸੇ ਤਾਂ ਮੈਨੂੰ ਤਾਂ ਬਹੁਤ ਹੈਰਾਨੀ ਆ ਵੀ ਮਹੀਨੇ 'ਚ ਇੱਕ ਕਿਤਾਬ ਪੜ੍ਹਨੀ, ਕਿਉਂਕਿ ਮੈਂ ਦੋ ਤਿੰਨ ਦਿਨ 'ਚ ਇੱਕ ਕਿਤਾਬ ਜ਼ਰੂਰ ਪੜ੍ਹਦੀ ਹਾਂ, ਪਰ ਘੱਟੋ ਘੱਟ ਇੱਕ ਮਹੀਨੇ 'ਚ ਇੱਕ ਚੰਗੀ ਕਿਤਾਬ ਤੁਸੀਂ ਪੜ੍ਹੀ ਹੋਣੀ ਚਾਹੀਦੀ ਆ, ਇੱਕ ਚੰਗੀ ਫਿਲਮ ਤੁਸੀਂ ਦੇਖੀ ਹੋਣੀ ਚਾਹੀਦੀ ਆ। ਅਤੇ ਸਰੀਰਕ ਤੌਰ 'ਤੇ ਤੁਹਾਨੂੰ ਇੰਨਾ ਕੁ ਮਾਣ ਹੋਣਾ ਚਾਹੀਦਾ ਕਿ ਮੈਂ ਇੰਨਾ ਕੁ ਆਪਣੀ ਫਿਟਨੈਸ ਵੱਲ, ਆਪਣੀ ਡਾਈਟ ਵੱਲ ਧਿਆਨ ਦਿੱਤਾ। ਅਤੇ ਲੋਕਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ, ਛੋਟੇ ਛੋਟੇ ਕਲੇਸ਼ਾਂ ਨੂੰ, ਛੋਟੀਆਂ ਛੋਟੀਆਂ ਚੁਗਲੀਆਂ ਨੂੰ ਆਪਣੇ ਮਨ 'ਤੇ ਲਾ ਕੇ ਇਸ ਮਨ ਦਾ ਕਬਾੜਾ ਨਾ ਕਰੋ। ਇਹ ਸਟੋਰ ਨਹੀਂ ਹੈਗਾ ਵੀ ਜਿਹਦੇ 'ਚ ਆਲਤੂ ਫਾਲਤੂ ਸਾਰੀਆਂ ਚੀਜ਼ਾਂ ਲਿਆ ਕੇ ਸੰਭਾਲ ਦਿਓ। ਇੱਕ ਵਾਰੀ ਅਸੀਂ ਇੱਕ ਇੱਦਾਂ ਦਾ ਹੀ ਪ੍ਰੋਗਰਾਮ ਕੀਤਾ ਸੀ ਕਿ ਘਰ 'ਚ ਸਟੋਰ ਹੁੰਦਾ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਨੂੰ ਸੰਭਾਲਣ ਲਈ, ਜਿਹੜੀਆਂ ਤੁਸੀਂ ਔਖੇ ਵੇਲੇ ਵਰਤਣੀਆਂ ਨੇ। ਪਰ ਅਸੀਂ ਸਟੋਰ ਦੇ ਵਿੱਚ ਕੀ ਕਰਦੇ ਹਾਂ, ਅਸੀਂ ਸਾਰੇ ਘਰ ਦਾ ਕੂੜਾ ਕਬਾੜਾ ਜੋ ਬਚਿਆ ਹੁੰਦਾ ਅਸੀਂ ਸਟੋਰਾਂ ਦੇ ਵਿੱਚ ਜਾ ਕੇ ਢੇਰੀ ਲਾ ਦਿੰਦੇ ਹਾਂ। ਉਵੇਂ ਅਸੀਂ ਦਿਮਾਗ ਨਾਲ ਵੀ ਇਹੀ ਕਰਦੇ ਹਾਂ। ਅਸੀਂ ਨਾ ਘਰ ਜਦੋਂ ਬਣਾਉਂਦੇ ਹਾਂ, ਵੱਡਾ ਬੂਹਾ ਲਾ ਲੈਂਦੇ ਹਾਂ ਕਿ ਬੂਹਾ ਉੱਚਾ ਹੋਵੇ, ਕੋਈ ਐਰਾ ਗੈਰਾ ਸਾਡੇ ਘਰੇ ਟੱਪ ਕੇ ਨਾ ਆ ਸਕੇ, ਕੰਧਾਂ ਉੱਚੀਆਂ ਹੋਣੀਆਂ ਚਾਹੀਦੀਆਂ ਨੇ। ਬੂਹਾ ਇਸੇ ਲਈ ਹੁੰਦਾ ਵੀ ਸਾਡੀ ਇਜਾਜ਼ਤ ਤੋਂ ਬਿਨਾਂ ਕੋਈ ਸਾਡੇ ਘਰ 'ਚ ਐਂਟਰ ਨਾ ਕਰ ਜੇ। ਪਰ ਸਾਡਾ ਜਿਹੜਾ ਮਾਇੰਡ ਆ, ਇਹਦੇ 'ਤੇ ਕੋਈ ਬੂਹਾ ਨਹੀਂ, ਕੋਈ ਲੌਕ ਨਹੀਂ, ਕੋਈ ਕੰਧ ਨਹੀਂ, ਉਹਦੇ 'ਚ ਜਣਾ ਖਣਾ ਹੀ ਐਂਟਰ ਕਰ ਜਾਂਦਾ। ਸ ਇਹਦੀ ਕਲੀਨਿੰਗ ਆ ਜਿਹੜੀ, ਇਹਨੂੰ ਸਾਫ਼ ਸਫਾਈ ਇਹਦੀ ਰੱਖਿਆ ਕਰੋ ਵੀ ਕੋਈ ਵੀ ਮਾੜੀ ਚੀਜ਼, ਕੋਈ ਵੀ ਨੈਗੇਟਿਵ ਜਿਹੜਾ ਥੋਟ ਆ ਤੁਹਾਡੇ ਦਿਮਾਗ 'ਚ ਜੇ ਆਉਂਦਾ, ਉਹਨੂੰ ਬਹੁਤ ਛੇਤੀ ਤੁਸੀਂ ਕੱਢ ਕੇ ਬਾਹਰ ਮਾਰੋ। ਉਹ ਚੀਜ਼ ਜਿਹਨੇ ਫਿਊਚਰ 'ਚ ਤੁਹਾਨੂੰ ਕੋਈ ਵਿਆਜ ਨਹੀਂ ਦੇਣਾ, ਕੋਈ ਫਾਇਦਾ ਨਹੀਂ ਦੇਣਾ। ਅਸੀਂ ਕੁੜੀਆਂ ਛੋਟੀ ਛੋਟੀ ਚੀਜ਼ 'ਤੇ ਇਮੋਸ਼ਨਲ ਹੋ ਜਾਂਦੇ ਹਾਂ। ਕਈ ਵਾਰੀ ਤਾਂ ਮੈਂ ਇੱਦਾਂ ਦੀਆਂ ਕੁੜੀਆਂ ਨੂੰ ਵੀ ਜਾਣਦੀ ਹਾਂ ਵੀ ਜਿਹੜੀਆਂ ਜੇ ਘਰ 'ਚ ਥੋੜ੍ਹਾ ਜਿਹਾ ਕਲੇਸ਼ ਹੋਵੇ ਤਾਂ ਰੋਟੀ ਛੱਡ ਦਿੰਦੀਆਂ ਨੇ। ਮੈਨੂੰ ਲੱਗਦਾ ਵੀ ਇਹ ਇਹ ਕੀ ਢੰਗ ਹੈ, ਹੈ ਨਾ, ਵੀ ਜੇ ਕਲੇਸ਼ ਘਰ 'ਚ ਹੋ ਵੀ ਗਿਆ, ਤੁਹਾਡਾ ਕਿਸੇ ਨਾਲ ਵੀ ਕੋਈ ਮੁੱਦਾ ਚੱਲ ਰਿਹਾ, ਉਹਦਾ ਰੋਟੀ ਛੱਡਣ ਨਾਲ ਤਾਂ ਕੋਈ ਸੋਲਿਊਸ਼ਨ ਨਹੀਂ ਹੈਗਾ। ਅਸੀਂ ਸਿਰਫ ਦੂਜੇ ਨੂੰ ਜਤਾਉਂਦੇ ਹੁੰਦੇ ਹਾਂ ਵੀ ਦੇਖ ਮੈਂ ਇੰਨਾ ਦੁਖੀ ਹਾਂ, ਮੈਂ ਤਾਂ ਰੋਟੀ ਪਾਣੀ ਛੱਡ ਕੇ ਬਹਿ ਗਿਆ, ਮੈਂ ਅੱਜ ਨਹਾਇਆ ਨਹੀਂ, ਮੈਂ ਅੱਜ ਕੰਘੀ ਨਹੀਂ ਕੀਤੀ, ਮੈਂ ਅੱਜ ਸਾਫ਼ ਸੁਥਰੇ ਕੱਪੜੇ ਨਹੀਂ ਪਾਏ। ਕੋਈ ਫਾਇਦਾ ਨਹੀਂ ਇਸ ਚੀਜ਼ ਦਾ, ਤੁਹਾਨੂੰ ਕਿਸੇ ਨੇ ਹਾਰ ਨਹੀਂ ਪਾਉਣੇ ਕੱਲ੍ਹ ਨੂੰ ਕਿ ਹਾਂ ਉਸ ਵਕਤ ਤੂੰ ਮੇਰੇ ਲਈ ਆਹ ਛੱਡਿਆ ਸੀਗਾ। ਮੈਂ ਇਹ ਨਹੀਂ ਕਹਿੰਦੀ ਵੀ ਸੈਲਫਿਸ਼ ਹੋ ਜਾਓ, ਮੈਂ ਇਹ ਕਹਿੰਦੀ ਹਾਂ ਕਿ ਇੰਨਾ ਵੀ ਆਪਣੇ ਆਪ ਨੂੰ ਜ਼ੀਰੋ ਨਾ ਕਰੋ ਕਿ ਕੱਲ੍ਹ ਨੂੰ ਤੁਸੀਂ ਪਛਤਾਓ ਕਿ ਕਾਸ਼ ਮੈਂ ਉਸ ਸਮੇਂ 'ਤੇ ਇੱਦਾਂ ਨਾ ਕੀਤਾ ਹੁੰਦਾ। ਤੁਸੀਂ ਚੰਗੇ ਟਾਈਮ 'ਤੇ ਖਾਓ, ਸਹੀ ਟਾਈਮ 'ਤੇ ਖਾਓ, ਸਹੀ ਟਾਈਮ 'ਤੇ ਉੱਠੋ, ਸਵੇਰੇ ਜਲਦੀ ਉੱਠੋ, ਆਪਣੇ ਕੰਮਕਾਰ ਟਾਈਮ ਨਾਲ ਕਰੋ, ਤੁਹਾਨੂੰ ਪੂਰਾ ਦਿਨ ਮਿਲ ਜਾਂਦਾ ਆਪਣੇ ਆਪ ਲਈ। ਅਤੇ ਆਪਣੇ ਲਈ ਦਿਨ 'ਚ ਇੱਕ ਘੰਟਾ ਜ਼ਰੂਰ ਕੱਢਿਆ ਕਰੋ। ਨਹੀਂ ਵੀ ਤੁਹਾਡਾ ਸੈਰ ਕਰਨ ਨੂੰ ਮਨ ਕਰਦਾ, ਇੱਕ ਘੰਟਾ ਤਾਂ ਤੁਹਾਡਾ ਡੈਫੀਨੇਟਲੀ ਜਿਹੜਾ ਉਹ ਤੁਹਾਡੇ ਲਈ ਹੋਣਾ ਚਾਹੀਦਾ। ਉਹ 'ਚ ਤੁਹਾਡਾ ਜੀਅ ਕਰਦਾ ਆਪਣੇ ਪੇਰੈਂਟਸ ਨਾਲ ਗੱਲਾਂ ਕਰੋ, ਜੀਅ ਕਰਦਾ ਕਿਤਾਬਾਂ ਪੜ੍ਹ ਲਓ, ਫਿਲਮ ਦੇਖ ਲਓ, ਜੀਅ ਕਰਦਾ ਤਾਂ ਉੱਠ ਕੇ ਬਾਹਰ ਕਿਤੇ ਛੋਟਾ ਮੋਟਾ ਵੈਸੇ ਕੰਮ ਕਰਿ ਆਓ, ਬਾਜ਼ਾਰ ਚਲੇ ਜਾਓ, ਨਹੀਂ ਕੁਛ ਖਰੀਦਣਾ ਵੈਸੇ ਘੁੰਮਣ ਲਈ ਚਲੇ ਜਾਓ। ਅਤੇ ਜੀਅ ਕਰਦਾ ਤੁਹਾਡਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਸਰੀਰ ਮੰਗ ਰਿਹਾ ਤਾਂ ਤੁਸੀਂ ਸੈਰ ਕਰੋ। ਮੈਂ ਜਿਵੇਂ ਘਰੇ ਬੈਠੀ ਕੱਲ੍ਹ ਗੱਲਾਂ ਕਰਦੀ ਸੀਗੀ ਕਿ ਵੀ ਛੋਟੀਆਂ ਛੋਟੀਆਂ ਚੀਜ਼ਾਂ ਸਾਨੂੰ ਕੋਈ ਨਹੀਂ ਸਿਖਾਉਂਦਾ, ਸਾਨੂੰ ਆਪਣੇ ਆਪ ਹੀ ਸੋਚਣੀਆਂ ਪੈਂਦੀਆਂ ਨੇ ਕਿ ਮੈਂ ਹੁਣ ਆਪਣੇ ਲਈ ਇਹ ਚੀਜ਼ਾਂ ਕਰਾਂ। ਸੈਰ ਦਾ ਵੀ ਵਕਤ ਨਹੀਂ ਮਿਲਦਾ ਤਾਂ ਕਿੰਨੇ ਕੰਮ ਹੁੰਦੇ ਨੇ ਬਾਜ਼ਾਰ ਦੇ ਜਿਹੜੇ ਅਸੀਂ ਮੋਟਰਸਾਈਕਲ 'ਤੇ, ਸਕੂਟਰ 'ਤੇ ਜਾਂ ਫਿਰ ਗੱਡੀਆਂ 'ਤੇ ਕਰਦੇ ਹਾਂ, ਉਹ ਵੀ ਅਸੀਂ ਤੁਰ ਕੇ ਜਾ ਸਕਦੇ ਹਾਂ ਉਹਨਾਂ ਲਈ। ਅਤੇ ਜੇ ਸੱਚੀ ਤੁਹਾਨੂੰ ਘਰਾਂ ਦੇ ਵਿੱਚ ਫਾਲਤੂ ਨੌਕਰਾਂ ਦੀ ਜ਼ਰੂਰਤ ਨਹੀਂ ਹੈਗੀ ਵੀ ਤੁਸੀਂ ਆਪਣੇ, ਕਈ ਵਾਰੀ ਮੈਂ ਦੇਖਦੀ ਹਾਂ ਕਿ ਘਰਾਂ 'ਚ ਦੋ ਜੀਅ ਹੁੰਦੇ ਨੇ, ਚਾਰ ਨੌਕਰ ਹੁੰਦੇ ਨੇ। ਹੋ ਸਕਦਾ ਕੋਈ ਅਫੋਰਡ ਕਰਦਾ, ਤੁਹਾਡੀ ਮਰਜ਼ੀ ਹੈ, ਤੁਸੀਂ ਰੱਖ ਸਕਦੇ ਹੋ, ਪਰ ਜੇ ਉਹਦੀ ਜਗ੍ਹਾ 'ਤੇ ਅਸੀਂ ਘਰੇ ਨੌਕਰ ਸਾਡੀ ਰੋਟੀ ਪਕਾ ਰਿਹਾ ਅਤੇ ਫਿਰ ਅਸੀਂ ਜਿੰਮ ਜਾ ਰਹੇ ਹਾਂ ਅਤੇ ਫਿਰ ਅਸੀਂ ਡਾਕਟਰਸ ਦੇ ਗੇੜੇ ਲਾ ਰਹੇ ਹਾਂ, ਉਹਦੇ ਨਾਲੋਂ ਵਧੀਆ ਕਿ ਸਾਰੇ ਕੰਮ ਨੇ ਜਿਹੜੇ ਆਪਣੇ ਹੱਥੀਂ ਕਰੋ। ਕਿਸੇ ਦਾ ਵੀ ਜਿਹੜਾ ਚੰਮ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਵੀ ਕੰਮ ਕਰਿਆ ਨਹੀਂ ਘਸਦਾ, ਸਗੋਂ ਤੁਸੀਂ ਤੰਦਰੁਸਤ ਰਹਿੰਦੇ ਹੋ। ਕਈ ਸਾਡੇ ਘਰਾਂ ਦੇ ਵਿੱਚ ਬਜ਼ੁਰਗ ਵੀ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਨੂੰਹ ਆਈ ਅਤੇ ਸਾਰਾ ਕੰਮਕਾਰ ਹੀ ਛੱਡ ਦਿੰਦੀਆਂ ਨੇ। ਪਰ ਮੈਂ ਜਿੱਥੇ ਸਾਡਾ ਪੁਰਾਣਾ ਘਰ ਸੀ ਤਾਂ ਉੱਥੇ ਇੱਕ ਸਾਡੇ ਆਂਟੀ ਨੇ ਗੁਆਂਢੀ, ਉਹ ਆਂਟੀ ਮੈਨੂੰ ਲੱਗਦਾ ਅੱਸੀ ਸਾਲ ਤੋਂ ਉੱਪਰ ਨੇ ਅਤੇ ਅੱਜ ਵੀ ਬਹੁਤ ਕੰਮ ਕਰਦੇ ਨੇ। ਅਸੀਂ ਕਈ ਵਾਰੀ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਵੀ ਆਂਟੀ ਤੁਸੀਂ ਹੁਣ ਆਰਾਮ ਕਰਿਆ ਕਰੋ, ਤਾਂ ਉਹ ਇਹੀ ਕਹਿੰਦੇ ਨੇ ਕਿ ਬੇਟਾ ਮਸ਼ੀਨਰੀ ਅਤੇ ਸਰੀਰ ਆ ਜਿਹੜਾ ਜਿੰਨਾ ਚਿਰ ਚੱਲਦਾ ਰਹੇ ਉਨਾ ਚਿਰ ਵਧੀਆ ਰਹਿੰਦਾ। ਕਈ ਲੋਕ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਵੀ ਕੰਮ ਕਰਦੇ ਨੇ, ਤੰਦਰੁਸਤ ਰੱਖਣ ਲਈ ਵੀ ਬਾਹਰ ਜਾਂਦੇ ਨੇ, ਲੋਕਾਂ ਨੂੰ ਮਿਲਦੇ ਨੇ। ਅਤੇ ਜਿਹਨੂੰ ਤੁਹਾਨੂੰ ਮਿਲਣਾ ਪਸੰਦ ਆ ਉਹਦੇ ਕੋਲ ਬੈਠਿਆ ਕਰੋ, ਗੱਲਾਂ ਕਰਿਆ ਕਰੋ। ਅਤੇ ਇੱਕ ਚੀਜ਼ ਜਿਹਦੇ ਤੋਂ ਮੈਂ ਬੇਹੱਦ ਜ਼ਿਆਦਾ ਸਖਤ ਹਾਂ ਵੀ ਜਿਹਨੂੰ ਤੁਹਾਨੂੰ ਨਹੀਂ ਮਿਲਣਾ ਪਸੰਦ, ਜਿਹੜਾ ਤੁਹਾਡੇ ਦਿਮਾਗ ਦਾ ਦਹੀਂ ਕਰ ਦਿੰਦਾ ਗੱਲਾਂ ਕਰ ਕਰਕੇ, ਜਿਹੜਾ ਕਦੇ ਤੁਹਾਡੇ ਬਾਰੇ ਚੰਗਾ ਨਹੀਂ ਬੋਲਦਾ, ਜਿਹੜਾ ਕਦੀ ਕਿਸੇ ਦੂਜੇ ਬਾਰੇ ਚੰਗਾ ਨਹੀਂ ਬੋਲਦਾ, ਉਹਨੂੰ ਹਰਗਿਜ਼ ਨਾ ਮਿਲੋ। ਇਹੋ ਜਿਹੇ ਬੰਦੇ ਨੂੰ ਕਦੇ ਜ਼ਿੰਦਗੀ 'ਚ ਆਪਣੀ ਬੈਠਕ 'ਚ ਸਾਂਝਦਾਰੀ ਨਾ ਦਿਓ। ਹਮੇਸ਼ਾ ਤੰਦਰੁਸਤੀ ਵਾਲੀਆਂ ਗੱਲਾਂ ਕਰਨ ਵਾਲਿਆਂ ਨੂੰ, ਚੜ੍ਹਦੀ ਕਲਾ ਵਾਲੀਆਂ ਗੱਲਾਂ ਕਰਨ ਵਾਲਿਆਂ ਨੂੰ ਮਿਲਿਆ ਕਰੋ। ਅਤੇ ਜਿੰਨਾ ਤੁਸੀਂ ਆਪਣੇ ਪਰਿਵਾਰ ਦਾ ਧਿਆਨ ਰੱਖਦੇ ਹੋ, ਜਿੰਨੀ ਫਿਕਰ ਤੁਹਾਨੂੰ ਉਹਨਾਂ ਦੇ ਰੋਟੀ ਪਾਣੀ ਦੀ ਆ, ਉਹਨਾਂ ਦੇ ਸਾਫ਼ ਕੱਪੜੇ ਦੀ ਆ, ਉਹਨਾਂ ਦੀ ਤੰਦਰੁਸਤੀ ਦੀ ਆ, ਇੰਨੀ ਫਿਕਰ ਹੀ ਤੁਸੀਂ ਆਪਣੀ ਤੰਦਰੁਸਤੀ ਦੀ ਅਤੇ ਆਪਣੇ ਸਰੀਰ ਦੀ ਕਰਨੀ ਆ। ਖੁਸ਼ ਰਹੋ, ਆਬਾਦ ਰਹੋ। ਫਿਰ ਨਾ ਸੋਚਿਆ ਕਰੋ ਕਿ ਘਰ ਵਾਲੇ ਤਾਂ ਇੰਨੇ ਸੋਹਣੇ ਪਏ ਆ ਅਤੇ ਅਸੀਂ ਉਹਨਾਂ ਦੇ ਮੁਕਾਬਲੇ ਬੁੱਢੀਆਂ ਹੋ ਗਈਆਂ। ਉਹਦਾ ਕਾਰਨ ਇਹੀ ਹੈ ਵੀ ਅਸੀਂ ਆਪਣਾ ਧਿਆਨ ਨਹੀਂ ਰੱਖਿਆ, ਅਗਲੇ ਨੇ ਆਪਣੀ ਆਪਣਾ ਧਿਆਨ ਰੱਖਦੇ ਨੇ ਅਗਲਾ, ਹੈ ਨਾ। ਅਤੇ ਛੋਟੀਆਂ ਛੋਟੀਆਂ ਚੀਜ਼ਾਂ ਆਪਣੇ ਜੋ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਉਹਨਾਂ ਨੂੰ ਕਦੀ ਕਦੀ ਖਰੀਦਿਆ ਕਰੋ, ਪਾਇਆ ਕਰੋ, ਇੰਜੋਏ ਕਰਿਆ ਕਰੋ ਜ਼ਿੰਦਗੀ ਨੂੰ। ਜ਼ਿੰਦਗੀ ਬਹੁਤ ਸੋਹਣੀ ਆ, ਜੇ ਦੂਜਿਆਂ ਨੂੰ ਇੱਕ ਵਾਰ ਮਿਲੀ ਆ, ਸਾਨੂੰ ਵੀ ਇੱਕ ਵਾਰੀ ਮਿਲੀ ਆ। ਅਤੇ ਇੱਕ ਚੀਜ਼ ਹੋਰ ਜਿਹੜੀ ਮੈਂ ਅੱਜ ਕੱਲ੍ਹ ਸੋਚਿਆ ਕਿ ਮੈਂ ਆਪਣੀ ਲਾਈਫ 'ਤੇ ਇੰਪਲੀਮੈਂਟ ਕਰੂੰਗੀ, ਉਹ ਇਹੀ ਹੈ ਕਿ ਜੇ ਤੁਸੀਂ ਜ਼ਿੰਦਗੀ ਜਿਉਂ ਰਹੇ ਹੋ ਤਾਂ ਫਿਫਟੀ ਫਿਫਟੀ ਕਰੋ। ਇਹਦੇ 'ਚ ਪੰਜਾਹ ਪਰਸੈਂਟ ਚੀਜ਼ਾਂ ਤੁਸੀਂ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਕਰੋ, ਉਹਦੇ 'ਚ ਕੰਮ ਵੀ ਹੋ ਸਕਦੇ ਨੇ, ਉਹਦੇ 'ਚ ਤੁਹਾਡਾ ਪੈਸਾ ਵੀ ਹੋ ਸਕਦਾ ਜੋ ਤੁਸੀਂ ਕਮਾ ਰਹੇ ਹੋ। ਪਰ ਪੰਜਾਹ ਪਰਸੈਂਟ ਮੈਂ, ਚਾਹੇ ਮੈਨੂੰ ਕੋਈ ਸੈਲਫਿਸ਼ ਕਵੇ, ਮੈਂ ਆਪਣੇ ਬੁਢਾਪੇ ਲਈ ਰੱਖੂੰਗੀ, ਸਿਰਫ ਆਪਣੇ ਲਈ ਰੱਖੂੰਗੀ। ਅਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਵਕਤ ਤਾਂ ਮੈਂ ਹਮੇਸ਼ਾ ਆਪਣੇ ਆਪ ਨੂੰ ਦਿੰਦੀ ਓ ਦਿੰਦੀ ਹਾਂ, ਇੱਕ ਘੰਟਾ ਸਿਰਫ ਮੇਰਾ ਹੁੰਦਾ, ਉਹਦੇ 'ਚ ਮੈਂ ਕਿਸੇ ਨੂੰ ਨਹੀਂ ਡਿਸਟਰਬ ਕਰਨ ਦਿੰਦੀ ਆਪਣੇ ਆਪ ਨੂੰ। ਅਤੇ ਉੱਦਾਂ ਹੀ ਮੇਰਾ ਪੰਜਾਹ ਪਰਸੈਂਟ ਪੈਸਾ ਵੀ ਆ ਜਿਹੜਾ, ਉਹ ਮੈਂ ਕਦੀ ਕਿਸੇ ਨੂੰ ਨਹੀਂ ਦਊਂਗੀ, ਉਹ ਮੇਰਾ ਮੇਰੇ ਲਈ ਹੀ ਹੋਊਗਾ, ਤਾਂ ਜੋ ਮੈਨੂੰ ਆਪਣੇ ਬੁਢਾਪੇ 'ਚ ਪਛਤਾਉਣਾ ਨਾ ਪਵੇ ਕਿ ਕੋਈ ਮੈਨੂੰ ਸੰਭਾਲੇਗਾ ਜਾਂ ਨਹੀਂ ਸੰਭਾਲੇਗਾ ਜਾਂ ਮੇਰਾ ਕੱਲ੍ਹ ਨੂੰ ਕੀ ਹੋਊਗਾ। ਤਾਂ ਅਸੀਂ ਪਿੱਛੇ ਇੱਕ ਪੈਸਿਆਂ 'ਤੇ ਵੀ ਪ੍ਰੋਗਰਾਮ ਕੀਤਾ ਸੀ ਵੀ ਕੁੜੀਆਂ ਦੇ ਹੱਥ 'ਚ ਪੈਸਾ ਹੋਣਾ ਚਾਹੀਦਾ, ਅਤੇ ਉਹ ਜਿਨ੍ਹਾਂ ਦੇ ਘਰੇ ਅਸੀਂ ਪ੍ਰੋਗਰਾਮ ਕੀਤਾ ਉੱਥੇ ਇੱਕ ਭੈਣ ਜੀ ਕੰਮ ਕਰਦੇ ਸੀ ਉਹਨਾਂ ਦੇ ਘਰੇ, ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਮੈਂ ਤਾਂ ਇਹ ਚੀਜ਼ ਕਦੇ ਸੋਚੀ ਹੋਈ ਨਹੀਂ ਸੀ, ਮੇਰੇ ਦੋ ਮੁੰਡੇ ਨੇ, ਮੈਂ ਤਾਂ ਅੱਜ ਵੀ ਜਿਹੜਾ ਖਰਚਾ ਉਹਨਾਂ ਤੋਂ ਲੈ ਕੇ ਕਰਦੀ ਹਾਂ, ਵੀ ਰੱਬ ਨਾ ਕਰੇ ਕਦੀ ਕੱਲ੍ਹ ਨੂੰ ਮੈਨੂੰ ਪੈਸੇ ਦੀ ਲੋੜ ਪਵੇ, ਮੇਰੇ ਹੱਥ 'ਚ ਕੁਛ ਵੀ ਨਹੀਂ ਹੈਗਾ। ਅਤੇ ਉਹਨਾਂ ਨੇ ਜਦੋਂ ਅਸੀਂ ਪ੍ਰੋਗਰਾਮ ਖਤਮ ਕੀਤਾ ਧੰਨਵਾਦ ਕੀਤਾ, ਕਹਿੰਦੇ ਮੈਨੂੰ ਬੜੀ ਸੋਹਣੀ ਗੱਲ ਸੁਣਨ ਨੂੰ ਮਿਲੀ। ਅਤੇ ਜਿਹੜੀਆਂ ਗੱਲਾਂ ਅਸੀਂ ਦੂਜਿਆਂ ਨੂੰ ਸਮਝਾਉਂਦੇ ਹਾਂ ਉਹ ਸਾਨੂੰ ਆਪ ਨੂੰ ਵੀ ਕਰਨੀਆਂ ਨੇ। ਮੈਂ ਇਹੀ ਚੀਜ਼ ਕੀਤੀ ਹੈ ਕਿ ਅੱਜ ਤੋਂ ਬਾਅਦ ਪੰਜਾਹ ਪਰਸੈਂਟ ਮੈਂ ਆਪਣਾ ਸਭ ਕੁਛ ਆ ਜਿਹੜਾ ਉਹ ਆਪਣੇ ਆਪ ਲਈ ਰੱਖੂੰਗੀ, ਅਤੇ ਤੁਸੀਂ ਵੀ ਰੱਖਿਓ, ਤੁਸੀਂ ਵੀ ਇੱਦਾਂ ਸੋਚਿਆ ਕਰੋ। ਅਤੇ ਤੁਹਾਨੂੰ ਬਹੁਤ ਬਹੁਤ ਇਹ ਨਹੀਂ ਹੋਊਗਾ ਕਿ ਆਪਾਂ ਕਹਿ ਦਿੰਦੇ ਹਾਂ ਨਾ ਵੀ ਕੁੜੀਆਂ ਹੋਣਾ ਸਭ ਤੋਂ ਵੱਡੀ ਦੁੱਖ ਭਰੀ ਗੱਲ ਆ, ਨਹੀਂ। ਸੁਸ਼ਮਿਤਾ ਸੇਨ ਨੇ ਇੱਕ ਵਾਰ ਕਿਹਾ ਸੀਗਾ ਕਿ ਤੁਸੀਂ ਥੈਂਕਫੁਲ ਹੋਣੇ ਚਾਹੀਦੇ ਹੋ ਕਿ ਤੁਸੀਂ ਇੱਕ ਔਰਤ ਬਣ ਕੇ ਇਸ ਧਰਤੀ 'ਤੇ ਜਨਮ ਲਿਆ, ਕਿਉਂਕਿ ਇੱਕ ਔਰਤ ਹੀ ਆ ਜਿਹੜੀ ਅਗਲੀ ਜਨਰੇਸ਼ਨਸ ਨੂੰ ਪੈਦਾ ਕਰਦੀ ਆ, ਹੈ ਨਾ। ਇਸ ਧਰਤੀ 'ਤੇ ਮਨੁੱਖ ਦੀ ਜਿਹੜੀ ਹੋਂਦ ਆ, ਉਹ ਇੱਕ ਜਨਾਨੀ ਕਰਕੇ ਆ, ਅਤੇ ਉਸ ਜਨਾਨੀ ਨੂੰ ਆਪਣੇ ਆਪ ਨੂੰ ਇੰਪੋਰਟੈਂਸ ਦੇਣੀ ਚਾਹੀਦੀ ਆ, ਪੈਸਿਆਂ ਦੇ ਮਾਮਲੇ 'ਚ ਵੀ, ਸਿਹਤ ਦੇ ਮਾਮਲੇ 'ਚ ਵੀ ਅਤੇ ਮਾਨਸਿਕਤਾ ਦੇ ਮਾਮਲੇ 'ਚ ਵੀ। ਅਤੇ ਇੱਦਾਂ ਹੀ ਅਸੀਂ ਖੁਸ਼ ਰਹਿ ਸਕਦੇ ਹਾਂ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।